ਮੰਦਰ।
ਉੱਠੋ ਕਰਾ ਮੰਦਰਾ, ਵਰਤਾਓ ਵਾਲਾ ਥਾਲ ਥੂਲ ਕਰਾ। ਬਹਿ ਚੱਲੀਆਂ ਬੁੜੀਆਂ, ਬਹਿ ਲੈਣ ਬੁੜੀਆਂ, ਕੋਈ ਨਹੀਂ ਕੋਈ ਨਾ, ਉਧਰ ਦੇਗ ਵਰਤਦੀ ਆ, ਕੋਈ ਨਾ, ਉਹਦੇ ਆਉਂਦੇ ਆ ਦੇਗ ਲੈ ਕੇ। ਬੰਦਿਆਂ ਨੂੰ ਬਹਾ ਦਿਆਂਗੇ ਦਸ ਮਿੰਟ, ਕੋਈ ਨਹੀਂ, ਬੰਦੇ ਬਹਿ ਜਾਣਗੇ ਦਸ ਮਿੰਟ।
ਤਿੰਨ ਚਾਰ ਗੋਲੀਆਂ ਮੰਗਾ ਲਾ ਦਾਲ ਵਾਲੇ ਡਰਮ ਨਾ।
ਹੈਂ? ਆਹੋ।
ਗੋਲੀਆਂ ਉਹਨਾਂ 'ਚ ਪਾਉਣ ਵਾਲੀਆਂ, ਕੀੜਾ ਲੱਗ ਪਿਆ ਦਾਲ ਨੂੰ।
ਤੇ ਆਪਾਂ ਹੁਣੇ ਇੱਥੇ ਚ- ਚੰਨੇ ਦਾ ਫੋਨ ਨਹੀਂ ਤੇਰੇ ਕੋਲੇ? ਤੇ ਨਹੀਂ ਤਾਂ ਆਪਾਂ ਮੰਗਾ ਲੈਂਦੇ ਹੈ ਨਾ, ਚੰਨੇ ਨੂੰ ਕਹਿੰਦੇ ਉੱਥੋਂ ਲਈ ਆਉਂਦਾ ਹੋਇਆ।
ਦਾਲ ਖਰਾਬ ਹੁੰਦੀ ਜਾਂਦੀ ਆ, ਮਹਿੰਗੀ ਦਾਲ।
ਇਹ ਕਿ ਮਿਲਦੀਆਂ ਕਿਹਦੇ ਇਹ?
ਗੋਗੇ ਦਿਓ, ਗੋਗੇ ਦਿਓ।
ਹੈਂ?
ਗੋਗੇ ਦਿਓ।
ਉਹਦੇ ਕੋਲ ਦੂਜੀਆਂ ਨਹੀਂ ਸੀਗੀਆਂ? ਆਹ ਇੱਕ ਹੋਰ ਹੁੰਦੀਆਂ ਜਿਹੜੀ ਮੂੰਗੀ 'ਚ ਪਾਉਂਦੇ ਆ।
ਕੋਈ ਵੀ ਹੁੰਦੀ।
ਲੈ ਕਰੀ ਤਾਂ ਗੋਗੇ ਨੂੰ ਫੋਨ, ਨੜਿਨਵੇਂ ਇੱਕ ਛਿਆਲੀ ਸਤਾਈ ਨੌ ਇੱਕੀ।
ਚੰਨੇ ਨੂੰ ਕਰਦਾ ਮੈਂ ਤਾਂ।
ਹਾਂ, ਚੰਨੇ ਨੂੰ ਕਰਦੇ, ਉਹਨੂੰ ਕਹ ਗੋਗੇ ਤੋਂ ਕਹ ਲੈ ਕੇ ਆਈ ਦੂਜਾ। ਪ੍ਰਸ਼ਾਦੇ ਦੀ ਤਿਆਰੀ ਆ ਹੁਣ, ਪ੍ਰਸ਼ਾਦਾ ਛਕ ਰਹੀਆਂ ਮਾਈਆਂ। ਆਉਂਦੇ ਆ ਸਾਡੇ ਵੀਰ, ਬੰਦਿਆਂ ਨੂੰ ਵੀ ਕਹਾਂਗੇ ਇੱਧਰ ਬਹਿ ਜਾਓ ਦਸ ਮਿੰਟ।
ਪਹਿਲਾਂ ਬਾਅਦ ਚ।
ਓਏ ਆਓ ਬੰਸੀ, ਬਹਿ ਜਾਓ ਦਸ ਮਿੰਟ, ਛਕ ਲੈਣ ਤੋਂ ਬੁੜੀਆਂ ਨੂੰ ਪਹਿਲਾਂ ਪ੍ਰਸ਼ਾਦਾ।
ਨਹੀਂ ਨਹੀਂ, ਬਹਿ ਜਾਂਦੇ ਬੁੜੀਆਂ ਨੂੰ ਕੋਈ ਨਾ।
ਉਹ ਬੁੜੀਆਂ ਨੂੰ ਬਹਿਣੇ ਸਾਹਮਣੇ ਜੇ ਲੋਟ ਜੇ ਨਹੀਂ ਲੱਗਦਾ ਫਿਰ। ਜਾਂ ਤੱਪੜ ਭੋਰਾ ਜਾਂ ਤੱਪੜ ਪਰੇ ਕਰ ਦੋ ਚੱਕ ਕੇ, ਥੋੜਾ ਜਿਹਾ ਦੂਰ ਕਰ ਦੋ। ਅ, ਬੰਸੀ, ਆ ਆਹ ਜਿਹੜਾ ਤੱਪੜ ਆਪਣੇ ਚੱਕ ਕੇ ਭੁਰਾ ਕੇ ਦੂਰ ਕਰ ਦਿਓ, ਬੰਦੇ ਵੀ ਬਹਿ ਜਾਣਗੇ ਜੇ ਬਹਿਣਾ ਹੋਇਆ ਤਾਂ।
ਚੱਲ ਛਕ ਲੈ।
ਆ ਜਾਂ ਬੰਦਿਆਂ ਬੁੜੀਆਂ ਨੂੰ ਛਕ ਲੈਣ ਤੋਂ, ਕੋਈ ਨਹੀਂ। ਆਹੋ ਚੱਲ ਠੀਕ ਆ।
ਦਸ ਮਿੰਟ ਕੋਈ ਨਾ।
ਨਹੀਂ ਨਹੀਂ, ਮਗਰੋਂ ਮਗਰੋਂ ਕਰਦੇ ਆਹੋ।
ਬੋਲਦਾ ਉਹ ਨਿਰਮਲ ਬੋਲਦਾ ਭਾਈ, ਉਹ ਗੋਗਿਆ ਨਹੀਂ ਹੈ ਅੱਡੇ 'ਚ ਜਿਹੜਾ ਟੈਂਟ ਵਾਲੇ ਤੈਨੂੰ ਦੱਸਿਆ ਸੀ।
ਪ੍ਰਸ਼ਾਦਾ ਛਕ ਰਹੇ ਤੇ ਸੰਗਤਾਂ ਛਕਾ ਰਹੀਆਂ।
ਉਹ ਜਿਹੜਾ ਗੋਗਾ ਨਹੀਂ ਹੈ ਟੈਂਟ ਵਾਲਾ ਢਿੱਲੋਂ ਅੰਦਰ ਅੱਡੇ 'ਚ।
ਆਹੋ, ਕਹੋ ਤੋਂ
ਉਹਦੇ ਨੂੰ ਕਹਿੰਦੀ ਵੀ ਇੱਕ ਮੂੰਗੀ ਪਾਉਣਾ ਸਾਨੂੰ ਗੋਲੀਆਂ ਦੇ ਡਰਮ 'ਚ ਪਾਉਣੀਆਂ।
ਹੁਣੇ ਲਿਆਇਓ ਚੇਤੇ ਨਾਲ।
ਹੁਣੇ ਲਿਆਈ, ਤਿੰਨ ਚਾਰ ਲਿਆਈ, ਤਿੰਨ ਚਾਰ ਆ, ਤਿੰਨ ਚਾਰਾਂ ਪਾ ਦਿਆਂ, ਦੋ ਦੋ ਗੋਲੀਆਂ ਲਿਆਈ ਚੰਗਾ।
ਤੁਸੀਂ ਥਾਲ ਰੱਖਣੇ ਆ ਹਜੇ ਤਾਂ, ਥਾਲ ਵਰਤਾ ਦਿਓ।
ਹਾਂ ਹਾਂ।
ਆਹੋ, ਕੋਈ ਨਹੀਂ, ਉਹਨੇ ਦੇਗ ਉਦੋਂ ਨੂੰ ਦੇ ਦੇਣੀ ਆ।
ਉਹ ਤੂੰ ਗੋਗੇ ਨੂੰ ਮੈਂ ਫੋਨ ਕਰ ਦੇਣਾ, ਤੂੰ ਉਹ ਤੋਂ ਲੈ ਆਈ ਬਸ, ਮੈਂ ਦੱਸ ਦੇਣਾ ਆਪੇ। ਤੂੰ ਪੈਸੇ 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 ਨਾ ਦੇ, ਠੀਕ ਆ? ਠੀਕ ਆ।
ਸਾਰੀਆਂ ਬੁੜੀਆਂ ਨੂੰ ਪਾ ਦਿਓ, ਬੰਦੇ ਅੜਕ ਜੋ ਹਲੇ।
ਬੁੜੀਆਂ ਤਾਂ ਫਿਰ ਰੇਹੜੀ ਵਾਲੀਆਂ ਹੀ ਹੁਣ, ਬਸ ਇਹ ਤਾਂ ਇੱਥੇ ਹੀ ਬਹਿਣਗੀਆਂ।
ਆਹ ਵਰਤਾ ਦਿਓ ਭਾਂਡੇ, ਬਸ ਇੱਥੇ ਹੀ ਵਰਤਾ ਦਿਓ, ਕੋਈ ਨਹੀਂ।
ਕਿੰਨਾ ਗੋਗੇ ਦਾ ਨੰਬਰ?
ਗੋਗੇ ਦਾ ਨੰਬਰ ਹੈ ਨੜਿਨਵੇਂ ਇੱਕ ਛਿਆਲੀ
ਨੜਿਨਵੇਂ ਇੱਕ ਛਿਆਲੀ।
ਹਾਂ, ਸਤਾਈ ਨੌ ਇੱਕੀ।
ਸਤਾਈ ਨੌ
ਇੱਕੀ, ਹਾਂ। ਗਿਆਨੀ ਚੱਕੋ ਬਰਸਾਨੇ ਹੋ ਵਰਤਾਈ ਜਾਂਦਾ ਥਾਲ ਤਾਂ।
ਗੋਗਾ।
ਸ਼ਾਬਾਸ਼ ਸੇਵਾਦਾਰਾਂ ਦੀ ਸ਼ਾਬਾਸ਼।
ਬੋਲਦਾ ਤੇ ਇੱਕ ਮੂੰਗੀ ਪਾਉਣ ਵਾਲੀ ਦਵਾਈ ਹੈਗੀ ਹੈ, ਗੋਲੀਆਂ?
ਕਦੇ ਆਕਾ ਦੇ ਦੇ ਯਾਰ।
ਠੀਕ ਆ ਠੀਕ ਆ, ਭਾਈ ਵਾਲੇ ਵਾਸਤੇ ਚਾਹੀਦੀਆਂ। ਬਸ ਠੀਕ ਆ ਠੀਕ ਆ, ਓਕੇ। ਉਹ ਹੈ ਨਹੀਂ ਗਾ ਤੇਰੇ ਦੇਣੇ ਆ।
ਗੋਗਾ
ਹਾਂ, ਸ਼ਾਮ ਨੂੰ ਕਹਿੰਦਾ ਲੈ ਜਿਓ।
ਹੋਰ ਲੈ ਲਓ, ਹੋਰ ਆਪਣੇ ਮੈਂ ਉੱਥੇ ਹੋਊਗਾ ਕਿਸੇ ਦੀ ਦੁਕਾਨ ਤੇ ਯਾਰ। ਉਨਕਾ ਪੈਸਾ ਨਹੀਂ ਲਿਆ, ਪੈਸੇ ਹੈਗੇ ਤੇਰੇ ਕੋਲੇ। ਲਿਆਓ ਬਾਬਾ ਜੀ, ਦੇ ਦਿਓ ਦੇਗ। ਬਹੁਤ ਸਤਨਾਮ।
ਇਹ ਡਾਂਗੀ ਵਾਲੇ ਨੂੰ ਮਿਲਣਗੀਆਂ ਫਿਰ ਤਾਂ ਮੇਰੇ
ਉਹ ਥਾਲ ਉਹ ਪਿਆ ਜੀ, ਸਾਂਭ ਲਿਓ।
ਘੱਟ ਹੀ ਹੁੰਦੀਆਂ ਇਹਨਾਂ। ਬਾਕੀ ਦੇਖ ਲੈ, ਇੱਧਰ ਹੀ ਲਿਆ ਕੇ ਰੱਖ ਦਿਓ, ਉੱਥੇ ਅੰਦਰ ਪਈ ਰਹਿਣ ਦਿਓ ਕਈ ਵਾਰੀ।
ਉਹ ਗੋਗਾ ਤਾਂ ਹੈ ਨਹੀਂ, ਦੁਕਾਨ ਬੰਦ ਆ। ਤੂੰ ਇੱਥੇ ਹੋਰ ਤੋਂ ਲੈ ਆਈ ਕਿਸੇ ਤੋਂ, ਸੂਬੇਦਾਰ ਦੀ ਦੁਕਾਨਾਂ ਜੇ ਇੱਕ ਦੁਕਾਨ ਆ ਤੈਨੂੰ ਕੀ। ਚੰਗਾ ਚੰਗਾ ਚੰਗਾ, ਠੀਕ ਆ ਠੀਕ ਆ ਠੀਕ ਠੀਕ ਆ, ਚੰਗਾ।
ਹੈ ਉਹ ਮੇਰਾ ਆਪਣੇ ਤਾਂ ਪਰੇ ਪਨੀਤ ਵਾਲਿਆਂ ਦੇ ਵੀ ਕਈ ਵਾਰੀ ਹੁੰਦੀਆਂ ਨਹੀਂ ਹੁੰਦੀਆਂ ਨਹੀਂ ਗੀਆਂ। ਮੈਨੂੰ ਚਮਚੇ ਰੱਖੋ।
ਆ ਵੀ ਟੋਕਰਾ ਪਿਆ ਦੇ।
ਉਹ ਹੈਗਾ ਇੱਧਰ ਹੀ ਮੁ- ਮੁੰਡਾ ਫਿਰਦਾ ਤੂੰ ਦੱਸਦਾ ਦੇ ਲੈ ਚਮਚੇ।
ਹੋਰ ਕੋ ਕਿਹੜਾ ਦੇ ਲੈ ਚਮਚੇ ਚੁਮਚੇ ਨੂੰ।